ਕਹਿੰਦੇ ਬਾਬਾ ਜੀ ਤੁਸੀਂ ਤਾਂ ਮਰੀਜ਼ ਤੋਂ ਫੜ ਕੇ ਪੰਪ ਤੋੜ ਦਿੰਦੇ ਆ।
ਦੇਖੋ, ਸਾਹ ਦਾ ਜਿਹੜਾ ਪੰਪ ਤੁੜਾਉਣਾ ਮੈਨੂੰ ਅੱਜ ਤੋਂ ਅਠਾਈ ਸਾਲ ਹੋ ਗਏ। ਮੈਂ ਵਾਹਿਗੁਰੂ ਦੀ ਦਇਆ ਨਾਲ, ਮੈਂ ਤਾਂ ਕੌਣ ਹੁੰਦਾ ਛੁਡਾਉਣਾ ਨਾ, ਪਰ ਵਾਹਿਗੁਰੂ ਨੇ ਇੰਨੇ ਛੁਡਾਏ ਨੇ, ਦਵਾਈ ਦਿੱਤੀ ਆ, ਛੁਡਾਏ ਆ, ਮੈਂ ਕਹਿੰਦਾ ਤਿੰਨ ਲੱਖ ਤੋਂ ਪਲੱਸ ਮਰੀਜ਼ ਠੀਕ ਹੋ ਚੁੱਕੇ। ਤਾਂ
ਕਹਿੰਦੇ ਲਿਫਾਫੇ ਭਰੀ ਬੈਠੇ ਆ, ਦਿਖਾਓ ਖਾਂ।
ਆਹ ਨਹੀਂ ਲਿਫਾਫਿਆਂ ਦੇ ਵਿੱਚ ਆ ਜੀ, ਲਓ ਇਹ ਸਾਰੇ ਮਰੀਜ਼ਾਂ ਨੇ, ਇਹ ਮੈਂ ਢੇਰੀ ਓ ਲਾਉਣਾ ਜੀ, ਇਹ ਆਹ ਲਓ
ਹਾਂ, ਅੱਛਾ।
ਲਓ।
ਘਰੇਲੂ ਇਹੋ ਜਿਹੇ ਕਿਹੜੇ ਇਲਾਜ ਆ ਜਿਹਦੇ ਨਾਲ ਬੰਦਾ ਕਿਤੇ ਨਾ ਕਿਤੇ ਸੌਖਾ ਹੋ ਜੇ ਇਸ ਗੱਲ ਤੋਂ?
ਸਾਹ ਖਿੱਚਣਾ ਬਹੁਤ ਔਖਾ, ਪੰਪ ਦੋ ਦੋ ਤਿੰਨ ਤਿੰਨ ਗੇਰਾਂ ਲੈਂਦੇ ਆ,
ਸਾਹ 'ਚ ਕੀ ਲੱਗਦਾ ਵੀ ਇਹਦੇ ਨਾਲ ਹੋਰ ਕਿਹੜੀਆਂ ਦਿੱਕਤਾਂ ਵੱਧਦੀਆਂ ਨੇ?
ਸਾਹ ਹੀ ਨਹੀਂ ਆਊਗਾ, ਜ਼ੋਰ ਲਾਊਗਾ, ਜਿਹਦੀ ਮੰਨੋ ਸੀਟੀਆਂ ਵੱਜਦੀਆਂ ਨੇ, ਸੀਟੀਆਂ ਵੱਜਦੀਆਂ, ਸਾਹ ਸਾਹ ਦੀ ਆਵਾਜ਼ ਆਉਂਦੀ ਆ, ਉਹ ਵਿਚਾਰਾ ਸਾਰਿਆਂ ਨੂੰ ਔਖਾ ਗਾ।
ਧੜਕਣ ਵਧੂਗੀ। ਹੂੰ। ਮੰਨ ਕੇ ਚਲੋ ਵੱਡੀ ਉਮਰ 'ਚ ਜਦੋਂ ਬੰਦੇ ਨੂੰ ਪਤਾ ਜਿਹਾ ਲੱਗਦਾ, ਪਹਿਲੇ ਲੱਛਣ ਕਿਹੜੇ ਹੋਣਗੇ ਵੀ ਇਹਨੂੰ ਸਾਹ ਦਾ ਰੋਗ ਆ?
ਆਪਾਂ ਤਾਂ ਕਹਿੰਦੇ ਨੇ ਯਾਰ ਉਹਦੇ ਬੰਦੇ ਕੋਲ ਖੜਨਾ ਨਹੀਂ ਯਾਰ, ਉਹਦੇ ਤਾਂ ਖੰਘ ਬਹੁਤ ਆ, ਉਹ ਤਾਂ ਸਾਹ ਹੀ ਨਹੀਂ ਹਟਦਾ ਵੀ ਉਹਦੇ ਵੀਰੇ ਉਹਨੂੰ ਉਹਦਾ ਕਿਹੜਾ ਜੀਅ ਕਰਦਾ ਵੀ ਮੈਂ ਇੱਕ ਕਰਾਂ।
ਇਹੋ ਜਿਹਾ ਦਵਾਈ 'ਚ ਕੀ ਪਾਉਣੇ ਆ ਵੀ ਜਿਹਦੇ ਨਾਲ ਤੁਹਾਨੂੰ ਲੱਗਦਾ ਵੀ ਪੰਪ ਹਟਾ ਦਿੰਦੇ ਆ ਤੁਸੀਂ ਬੰਦੇ ਦੇ ਹੱਥ?
ਸਾਡੀ ਦਵਾਈ ਨਾਲੋਂ ਜ਼ਿਆਦਾ ਪਰਹੇਜ਼ ਨੇ ਕੰਮ ਕਰਨਾ। ਸਿਰਹਾਣੇ ਦੇ ਥੱਲੇ ਦਵਾਈ ਪਈ ਆ, ਸਿਰਹਾਣੇ ਨੇ ਇੰਨਾ ਨਹੀਂ ਕੰਮ ਕਰਨਾ, ਉਹ ਤਾਂ ਜੇ ਸਿਰਹਾਣੇ ਤੋਂ ਜਾਊਗੀ ਫੇਰ ਹੀ ਕੰਮ ਕਰੂਗੀ।
ਦਵਾਈ ਕੰਮ ਫੇਰ ਹੀ ਕਰ
ਦਵਾਈ ਲੈ ਲਈ, ਅੱਜ ਲੈ ਗਏ, ਪੰਜਾਂ ਦਿਨਾਂ ਨੂੰ ਸੱਤਾਂ ਦਿਨਾਂ ਨੂੰ ਬਹਿ ਜੇ ਫਰਕ ਨਹੀਂ ਪਿਆ। ਬਈ ਵੀਰਿਆ ਦੇਖੋ, ਜਿੱਥੇ ਵੀਹ ਸਾਲ ਪੰਦਰਾਂ ਸਾਲ ਰਹਿ ਗਿਆ ਤੁਹਾਨੂੰ ਨੁਕਸ, ਹੁਣ ਫਿਰ ਪੰਜਾਂ ਦਿਨਾਂ ਵਾਲਾ ਨੁਕਸ ਕਿੱਥੇ ਜਾਊਗਾ ਬਈ?
ਰਹਿ ਲਿਆ। ਹਾਂ,
ਇਹ ਗੁਰਦੇ ਦੇਸੀ ਦਵਾਈ ਫੇਲ ਕਰਨੇ ਆ ਕਰਦੀ ਆ।
ਦੇਸੀ ਦਵਾਈ ਗੁਰਦੇ ਖਤਮ ਕਰ ਦਿੰਦੀ ਹੈ। ਹੂੰ।
ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਦੇਸੀ ਹੋਈ ਖਾਂਦੇ ਆ। ਦਸ ਦਿਨ ਖੰਘ ਰਹਿ ਗਈ, ਸਾਹ ਰਹਿ ਗਿਆ, ਲਾ ਲਓ ਪੰਪ, ਸੌਖੇ ਹੋ ਜਾਣਗੇ। ਆਪਾਂ ਆਪਦੀ ਜਾਨ ਨੂੰ ਸੌਖਾ ਬਣਾ ਲਿਆ। ਐ ਨਹੀਂ ਦੇਖਦੇ ਵੀ ਅੰਦਰ ਸਾਈਡ ਇਫੈਕਟ ਕਿੰਨੇ ਹੋ ਜਾਣਗੇ।
ਇਹ ਬਹੁਤ ਨੁਕਸਾਨ ਕਰਦਾ ਪੰਪ।
ਨੁਕਸਾਨ ਹੀ ਹੈ, ਗੁਰਦਿਆਂ ਨੇ ਨੁਕਸਾਨ ਹੀ ਜਾਣਾ।
ਨਹੀਂ, ਬੀਬੀਆਂ ਜਦੋਂ ਕਹਿ ਦਿੰਦੀਆਂ ਵੀ ਦੇਸੀ ਦਵਾਈ ਤਾਂ ਗੁਰਦੇ ਖਰਾਬ ਕਰ ਦੂ, ਤੇ ਪੰਪ ਨਹੀਂ ਗੁਰਦੇ ਖਰਾਬ ਕਰਦੇ?
ਅੱਧੀ ਗੋਲੀ ਖਾ ਲਾ, ਦੇਖ ਗੋਡੇ ਹਟਦੇ। ਉਹ ਗੋਡੇ ਹਟਦੇ ਨਹੀਂ, ਉਹ ਆਪਣੇ ਦਾ ਉਦੋਂ ਵੀ ਵੱਧ ਸਤਿਆਨਾਸ਼ ਜਾਂਦਾ।
ਘੋੜਿਆਂ ਵਾਂਗੂ ਭੱਜਦੇ ਆ। ਹਾਂ
ਆਪਣੀ ਉਮਰਾਂ ਕਿਉਂ ਘੱਟ ਆ, ਵਾਹਦੇ ਦੇ ਚੰਨ ਕਿਉਂ ਉਮਰਾਂ ਵੱਧ ਨੇ?
ਦੋਸਤੋ, ਹਰ ਬੰਦਾ ਆਪਦੀ ਜ਼ਿੰਦਗੀ 'ਚ ਕਮਾਈ ਕਰਦਾ ਤੇ ਉਸ ਕਮਾਈ ਨੂੰ ਬਾਅਦ 'ਚ ਆਪਦੀ ਦੇਹ ਤੇ ਲਾਉਣ ਵਾਸਤੇ ਮਜਬੂਰ ਹੋ ਜਾਂਦਾ। ਕੀ ਕਾਰਨ ਆ ਕਿ ਆਪਦੀ ਦੇਹ ਨੂੰ ਸੰਭਾਲ ਨਹੀਂ ਸਕਿਆ? ਬਿਮਾਰੀਆਂ ਬਹੁਤ ਵੱਧ ਗਈਆਂ ਨੇ, ਬਹੁਤ ਸਾਰੇ ਲੋਕ ਸਾਹ ਦੀ ਬਿਮਾਰੀ ਤੋਂ ਪੀੜਤ ਨੇ।
ਦਿੱਕਤਾਂ ਆਉਂਦੀਆਂ ਨੇ, ਸਾਹ ਦਾ ਜਿਹੜਾ ਰੋਗ ਆ, ਉਸ ਤੋਂ ਬਾਅਦ ਦਮੇ ਦੀਆਂ ਬਿਮਾਰੀਆਂ ਬਣਦੀਆਂ ਨੇ। ਬਹੁਤ ਲੋਕ ਕਹਿੰਦੇ ਨੇ ਵੀ ਸਾਨੂੰ ਮਿੱਟੀ ਘੱਟੇ ਤੋਂ ਅਲਰਜੀ ਆ, ਸਾਹ ਨਹੀਂ ਆਉਂਦਾ ਗਾ, ਪੰਪ ਦਾ ਸਹਾਰਾ ਲੈ ਕੇ ਲੋਕ ਸਾਹ ਲੈਂਦੇ ਨੇ। ਪਰ ਉਸ ਪੰਪ ਤੋਂ ਛੁਟਕਾਰਾ ਪਾਉਣ ਵਾਲੇ ਵੈਦ ਅੱਜ ਸਾਡੇ ਕੋਲੇ ਨੇ। ਵੈਦ ਸੁਰਜੀਤ ਸਿੰਘ ਜੀ ਉੱਪਲ ਸਾਡੇ ਨਾਲ ਨੇ, ਰਾਏਕੋਟ ਤੋਂ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ ਜਸਪ੍ਰੀਤ ਸਿੰਘ ਜੀ, ਤੁਹਾਡੇ ਬਹੁਤ ਵਧੀਆ, ਸਾਰਿਆਂ ਨੂੰ ਤੁਹਾਡੇ ਚੈਨਲ ਜ਼ਰੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਬਾਬਾ ਜੀ ਤੁਸੀਂ ਤਾਂ ਮਰੀਜ਼ ਤੋਂ ਫੜ ਕੇ ਪੰਪ ਤੋੜ ਦਿੰਦੇ ਆ, ਤੇ ਕਹਿੰਦੇ ਵੀ ਇਸ ਤੋਂ ਬਾਅਦ ਸਾਹ ਵਾਲੇ ਪੰਪ ਦੀ ਲੋੜ ਨਹੀਂ ਪੈਂਦੀ।
ਉਹ ਪਰਮਾਤਮਾ ਤੜਾਉਂਦਾ ਜੀ, ਮੈਂ ਕੌਣ ਹੁੰਦਾ।
ਹਾਂ।
ਹਾਂਜੀ, ਦੇਖੋ ਸਾਹ ਦਾ ਜਿਹੜਾ ਪੰਪ ਤੜਾਉਣਾ ਮੈਨੂੰ ਅੱਜ ਤੋਂ ਅਠਾਈ ਸਾਲ ਹੋ ਗਏ ਸੀ।
ਹੂੰ।
ਜਾਣੀ ਮੈਂ ਇੱਕੜੀ ਦੇਖ ਲਿਆ ਸੀਗਾ ਵੀ ਆਪਾਂ ਕੰਮ ਕਰਨਾ ਤਾਂ ਲੋਕਾਂ ਦੀ ਜਿਹੜੀ ਸਿਹਤ ਨੂੰ ਪੂਰਾ ਵਧੀਆ ਕੰਮ ਕਰਨਾ।
ਸੇਵਾ ਕਰਦੇ ਆ ਫਿਰ ਤੁਸੀਂ?
ਹਾਂਜੀ, ਸੇਵਾ ਸੇਵਾ ਹੀ ਹੈ, ਜਿਹੜਾ ਜਿਹਦੀ ਜਾਨ ਸੌਖੀ ਹੋ ਜਾਵੇ ਵੀਰੇ, ਉਹ ਸਾਰਾ ਕੁਝ ਹੀ ਹੋ ਜਾਂਦਾ।
ਕਿਵੇਂ ਕੀ ਲੱਗਦਾ ਵੀ ਇਹ ਬਿਮਾਰੀਆਂ ਕਿੱਥੋਂ ਸ਼ੁਰੂ ਕਿੱਥੋਂ ਹੁੰਦੀਆਂ ਨੇ, ਖਾਣ ਪਾਣ ਤੋਂ ਜਾਂ ਮੌਸਮ ਤੋਂ?
ਇਹ ਜੀ ਨਹੀਂ ਜੀ, ਮੌਸਮ ਤੋਂ ਵੀ ਹੁੰਦੀਆਂ, ਇਹ ਕਈ ਗੱਲਾਂ ਤੋਂ ਹੁੰਦੀ ਹੈ, ਚਾਰ ਕਿਸਮਾਂ ਦਾ ਹੋ ਜਾਂਦਾ ਜੀ।
ਹੂੰ।
ਪਹਿਲਾਂ ਤਾਂ ਨਮੂਨੀਏ ਤੋਂ ਹੁੰਦਾ ਜੀ।
ਹੂੰ।
ਇੱਕ ਉਦੋਂ ਪਹਿਲਾਂ ਆਪਾਂ ਜਦੋਂ ਡਿਲੀਵਰੀ ਕੇਸ ਹੁੰਦਾ ਨਾ,
ਹੂੰ।
ਮਾਂ ਲੇਡੀਜ਼ ਦੇ ਜਦੋਂ ਦਰਦ ਵਗੈਰਾ ਜ਼ਿਆਦਾ ਹੁੰਦੇ ਆ,
ਹੂੰ।
ਉਹਦੇ ਬੱਚੇ ਦੇ ਮੂੰਹ ਦੇ ਵਿੱਚ ਲਿਕੁਇਡ ਕੋਈ ਨਾ ਕੋਈ ਗੰਦਾ ਪਾਣੀ ਪੈ ਜਾਂਦਾ।
ਹਾਂ।
ਗੰਦੇ ਪਾਣੀ ਤੋਂ ਇਹ ਬਿਮਾਰੀ ਚੱਲਦੀ ਆ ਛੋਟੇ ਬੱਚਿਆਂ ਨੂੰ।
ਹੂੰ।
ਅਤੇ ਨੰਬਰ ਦੋ 'ਤੇ ਆ ਗਿਆ, ਜਦੋਂ ਛੋਟੇ ਬੱਚਾ ਹੁੰਦਾ ਨਾ ਜਨਮ ਦਾ, ਉਹਨੂੰ ਕਹਿੰਦੇ ਆ ਵੀ ਬੁਖਾਰ ਹੋ ਗਿਆ, ਉਹਨੂੰ ਛੇਤੀ ਚੜ੍ਹ ਜਾਂਦਾ, ਉਹਨੂੰ ਨਮੂਨੀਆ ਵਿਗੜਿਆ ਹੁੰਦਾ।
ਇਹ ਸਾਹ ਦੀ ਬਿਮਾਰੀ ਜਦੋਂ ਸ਼ੁਰੂਆਤ ਹੁੰਦੀ ਉਹ ਕਾਰਨ ਹੁੰਦੇ ਆ?
ਇਹ ਉਹ ਕਾਰਨ ਤੋਂ ਹੁੰਦਾ, ਨਮੂਨੀਏ ਤੋਂ, ਪਾਣੀ ਤੋਂ, ਗਰਮ ਸਰਦ ਤੋਂ ਅਤੇ ਟਾਈਫਾਇਡ ਤੋਂ,
ਹੂੰ।
ਇਹ ਇਹਨਾਂ ਤੋਂ ਚੱਲਦਾ। ਇਹ ਗਰਮ ਸਰਦ ਤੋਂ, ਨਮੂਨੀਏ ਤੋਂ ਤਾਂ ਜਾਣੀ ਇੰਨਾ ਸੁੱਕੂ ਵੀ ਬਹੁਤ ਜ਼ਿਆਦਾ ਬੱਚਿਆਂ ਨੂੰ ਕਹਿੰਦੇ ਵੀ ਪੰਦਰਾਂ ਸਾਲਾਂ ਬਾਅਦ ਹਟ ਜੂ, ਵੀ ਇਹ ਵੱਡੀ ਉਮਰ ਤੱਕ ਹਟ ਜੂ, ਵੀ ਅਠਾਰਾਂ ਸਾਲ ਤੋਂ ਬਾਅਦ ਹਟ ਜੂ ਵੀ ਵੀਰ ਜੀ, ਪਰ ਹਟਦਾ ਨਹੀਂ ਹੈਗਾ ਇਹ, ਕਿਉਂਕਿ ਜਦੋਂ ਆਪਣੇ ਅੰਦਰ ਹੀ ਨਮੂਨੀਆ ਹੋਇਆ ਹੈ, ਆਪਾਂ ਉਹਦਾ ਇਲਾਜ ਕਰ ਲੈਂਦੇ ਹਾਂ, ਪਰ ਉਹਦੇ ਅੰਦਰ ਠੰਡ ਬੜੀ ਹੁੰਦੀ ਆ, ਰਿਹਾਇਸ਼ ਰਹਿ ਜਾਂਦੀ ਆ, ਉਹਦੇ ਵਿੱਚ ਨਮੂਨੀਏ ਤੋਂ ਇਹ ਰੋਗ ਚੱਲਦਾ ਹੈਗਾ।
ਹੂੰ। ਅਠਾਰਾਂ ਸਾਲ ਤੋਂ ਬਾਅਦ ਹਟ ਜੂ, ਰਿਹਾਇਸ਼ ਰਹਿ ਜਾਂਦੀ। ਹੂੰ।
ਨੰਬਰ ਤਿੰਨ 'ਤੇ ਆ ਗਿਆ ਟਾਈਫਾਇਡ।
ਹੂੰ।
ਆਪਾਂ ਟਾਈਫਾਇਡ ਤੋਂ ਸਾਹ ਵੀ ਚੱਲਦਾ, ਦਮਾ ਵੀ ਹੁੰਦਾ। ਟਾਈਫਾਇਡ ਤੋਂ ਇੱਕ ਹੋਰ ਦੱਸਦਾ ਨਾ ਜੀ, ਟਾਈਫਾਇਡ ਤੋਂ ਗਠੀਆ ਵੀ ਹੁੰਦਾ, ਟਾਈਫਾਇਡ ਤੋਂ ਗਠੀਆ ਵੀ ਹੁੰਦਾ।
ਹਾਂ। ਅੱਛਾ।
ਅਸੀਂ ਸਾਹ ਜਿਹੜਾ ਚੱਲਦਾ ਨਾ, ਆਪਾਂ ਕਹਿੰਦੇ ਹਾਂ ਵੀ ਬੁਖਾਰ ਹਟ ਗਿਆ ਅਤੇ ਬੋਤਲਾਂ ਡਰਿਪਾਂ ਲੱਗ ਗਈਆਂ, ਹਟ ਗਿਆ, ਪਰ ਉਹ ਵੀਰੇ ਅੰਦਰ ਜਿਹੜਾ ਨੁਕਸ ਹੁੰਦਾ ਨਾ ਟਾਈਫਾਇਡ ਦਾ, T L C D L C, ਉਹ ਵੱਧ ਜਾਂਦੇ ਨੇ।
ਹੂੰ।
ਉਹਦੇ ਕਰਕੇ ਆਪਾਂ ਨੂੰ ਸਾਹ ਦਾ ਨੁਕਸ ਜ਼ਿਆਦਾ ਪੈ ਜਾਂਦਾ, ਕਿਉਂਕਿ ਲਿਵਰ ਦੇ ਵਿੱਚ ਫੇਫੜਿਆਂ 'ਤੇ ਉਹ ਜੰਮਣੀ ਫੰਗਸ ਜ਼ਿਆਦਾ ਹੋ ਜਾਂਦੀ ਆ, ਠੀਕ ਹੈ ਨਾ, ਤੇ ਉਹਦੇ ਨਾਲ ਹੀ ਸਾਹ ਦਾ ਨੁਕਸ ਚੱਲ ਪੈਂਦਾ।
ਹੂੰ। ਹੂੰ
ਫਿਰ ਆ ਗਿਆ ਗਰਮ ਸਰਦ।
ਹੂੰ
ਗਰਮ ਸਰਦ ਹੁਣ ਜਿਵੇਂ ਆਪਣਾ ਮੌਸਮ ਹੈਗਾ ਗਰਮੈਸ਼ ਦਾ, ਆਪਾਂ ਆ ਗਏ ਏ ਸੀ ਦੇ ਵਿੱਚ।
ਹੂੰ
ਜਦੋਂ ਏ ਸੀ ਦਾ ਏ ਸੀ ਹੋ ਗਈ ਜ਼ੀਰੋ, ਉਹ ਹੋ ਗਿਆ ਤੀਹ ਪੈਂਤੀ ਡਿਗਰੀ।
ਬਿਲਕੁਲ।
ਜਦੋਂ ਆਪਾਂ ਏ ਸੀ ਤੋਂ ਜਾਵਾਂਗੇ ਤੇ ਫਿਰ ਉਹ ਕੀ ਹੋਊਗਾ? ਗਰਮ ਸਰਦ ਹੋਊਗਾ,
ਜਦੋਂ ਆਪਾਂ ਏਸੀ 'ਚ ਉੱਠ ਕੇ ਧੁੱਪ 'ਚ ਜਾਂਦੇ ਹਾਂ।
ਜਾਂ ਜ਼ਿਆਦਾ ਹੋ ਗਰਮ ਸਰਦ ਹੋਊਗਾ।
ਹੂੰ
ਗਰਮ ਸਰਦ ਨੂੰ ਅੱਜ ਖਾਂਸੀ ਹੋ ਗਈ, ਦੋ ਦਿਨ ਰਹਿ ਗਈ, ਤਿੰਨ ਦਿਨ ਰਹਿ ਗਈ, ਜਿਹਨੂੰ ਪੰਦਰਾਂ ਦਿਨ ਵੀਹ ਦਿਨ ਮੰਨ ਲਓ, ਮੰਨ ਲਓ ਵੀ ਉਹਨੂੰ ਸਾਹ ਚੱਲਣਾ ਸ਼ੁਰੂ ਹੋ ਗਿਆ।
ਹੂੰ
ਤੇ ਵਿੱਚ ਜਿਹੜੇ ਇਨਹੇਲਰ ਨੇ, ਪੰਪ ਨੇ, ਪੰਪ ਆਪਾਂ ਕਹਿੰਦੇ ਪੰਪ, ਮੈਂ ਵਾਹਿਗੁਰੂ ਦੀ ਦਇਆ ਨਾਲ, ਮੈਂ ਤਾਂ ਕੌਣ ਹੁੰਦਾ ਛਡਾਉਣਾ ਨਾ, ਪਰ ਵਾਹਿਗੁਰੂ ਨੇ ਇੰਨੇ ਛਡਾਏ ਨੇ, ਦਵਾਈ ਦਿੱਤੀ ਆ, ਛਡਾਏ ਆ, ਮੈਂ ਕਹਿੰਦਾ ਤਿੰਨ ਲੱਖ ਤੋਂ ਪਲੱਸ ਮਰੀਜ਼ ਠੀਕ ਹੋ ਚੁੱਕੇ ਨੇ।
ਹੂੰ ਪੰਪ ਨੇ ਲੋਕ ਸੀਸਾਂ ਦਿੰਦੇ ਆ ਫਿਰ।
ਮੈਂ ਕਹਿੰਦਾ ਵੀ ਪਰਮਾਤਮਾ ਦੀ ਦਇਆ ਗਈ, ਮੈਂ ਕੌਣ ਹੁੰਦਾ ਗਾ?
ਹੂੰ ਹੂੰ
ਮੈਂ ਤਾਂ ਇੱਕ ਨੇ ਕਿਹਾ ਨਹੀਂ ਮੈਂ ਠੀਕ ਕਰਦਾ, ਮੈਂ ਤਾਂ ਇੱਕ ਨੇ ਕਹਿਣਾ ਵੀ ਪਰਮਾਤਮਾ ਕਰਦਾ, ਵਾਹਿਗੁਰੂ ਕਰਦਾ।
ਹੋਰ ਕਿਹੜੇ ਹੋਰ ਕੀ ਲੱਗਦਾ ਵੀ ਕਿਹੜੀ ਇੱਕ ਘਰੇਲੂ ਇਹੋ ਜਿਹੇ ਕਿਹੜੇ ਇਲਾਜ ਆ ਜਿਹਦੇ ਨਾਲ ਬੰਦਾ ਕਿਤੇ ਨਾ ਕਿਤੇ ਸੌਖਾ ਹੋ ਜੇ ਇਸ ਗੱਲ ਤੋਂ?
ਮੈਂ ਦੇਖੋ ਜਿਹੜੇ ਜੇ ਹੁਣ ਆਪਾਂ ਬਾਹਰ ਦੂਰ ਦੁਰੇਡੇ ਬਹਿੰਦੇ ਹਾਂ ਜਾਂ ਹੁਣ ਫੋਰਨ ਕੰਟਰੀਆਂ ਦੇ ਵਿੱਚ, ਕੈਨੇਡਾ ਅਮਰੀਕਾ ਦੇ ਵਿੱਚ ਇਹ ਜ਼ੀਰੋ ਪਲੱਸ ਹੀ ਹੁੰਦਾ।
ਹੂੰ ਹੂੰ
ਇੱਥੇ ਸਾਹ ਦੀ ਪ੍ਰੋਬਲਮ ਬਹੁਤ ਜ਼ਿਆਦਾ, ਬਹੁਤ, ਹਾਂ ਹਾਂ ਹਾਂਜੀ, ਬਹੁਤ ਜ਼ਿਆਦਾ ਲੋਕ ਔਖੇ ਹੁੰਦੇ ਆ, ਸਾਹ ਖਿੱਚਣਾ ਬਹੁਤ ਔਖਾ, ਪੰਪ ਦੋ ਦੋ ਤਿੰਨ ਤਿੰਨ ਗੇਰਾਂ ਲੈਂਦੇ ਆ, ਟੇਬਲੇਟਾਂ ਬਹੁਤ ਲੈਂਦੇ ਆ।
ਮੌਸਮ ਨਾਲ ਸਾਹ ਦੀ ਬਿਮਾਰੀ ਆਉਂਦੀ ਹੈ। ਹੂੰ
ਅਤੇ ਆਪਾਂ ਤਾਂ ਆਪਣਾ ਆਪ ਦਾ ਹੀ ਬਣਾਇਆ ਹੁੰਦਾ ਗਾ, ਜਿਹੜਾ ਜਮੈਣ ਅਤੇ ਉਹਦਾ ਬਣਾਉਂਦੇ ਹੁੰਦੇ ਹਾਂ ਅਸੀਂ
ਹੂੰ ਜੀ।
ਮੁਸ਼ਕਪੂਰ ਦਾ, ਉਹ ਅਸੀਂ ਆਪ ਬਣਾ ਕੇ ਦਿੰਦੇ ਹਾਂ। ਅੱਗੇ ਵੀ ਮੇਰੀ ਬਹੁਤ ਪਰਮਾਤਮਾ ਦੀ ਕਿਰਪਾ ਨਾਲ ਵੀਡੀਓ ਬਹੁਤ ਜ਼ਿਆਦਾ ਚੱਲਦੀਆਂ ਨੇ, ਦੇਖਦੇ ਨੇ।
ਹੂੰ
ਅਸੀਂ ਲਸਣ ਵਾਲਾ ਨੁਸਖਾ ਦਿੱਤਾ ਸੀਗਾ, ਪੁੱਠ ਕੰਡੇ ਵਾਲਾ ਨੁਸਖਾ ਦਿੱਤਾ ਸੀਗਾ ਅਤੇ ਕੇਲੇ ਵਾਲਾ ਨੁਸਖਾ ਦਿੱਤਾ ਸੀਗਾ।
ਜੀ। ਹੂੰ
ਅਸੀਂ ਨੁਸਖੇ ਜਿਹੜੇ ਘਰੇਲੂ ਬਣਦੇ ਆ ਉਹ ਅਸੀਂ ਦ ਬਣਾਉਣੇ ਦੱਸ ਦਿੰਦੇ ਹਾਂ।
ਹੂੰ ਨਹੀਂ, ਸਾਹ ਸਾਹ 'ਚ ਕੀ ਲੱਗਦਾ ਵੀ ਇਹਦੇ ਨਾਲ ਹੋਰ ਕਿਹੜੀਆਂ ਦਿੱਕਤਾਂ ਵੱਧਦੀਆਂ ਨੇ? ਵੀ ਜਿਵੇਂ ਜਦੋਂ ਸਾਹ ਔਖਾ ਹੋਣ ਲੱਗ ਜਾਂਦਾ, ਹੋਰ ਸਰੀਰ ਦੀ ਕਿਹੜੀ ਦਿੱਕਤ ਵੱਧਦੀ ਹੈ?
ਸਾਹ ਨਾ ਜੀ, ਜਦੋਂ ਸਾਹ ਦੇ ਇੱਥੇ ਜੰਮਣ ਲੱਗ ਜਾਂਦੀ ਆ ਨਾ, ਜੰਮਣ ਲੱਗ ਜਾਂਦੀ ਆ, ਉਹਦਾ ਜਿਹੜਾ ਦਿਲ ਦੀ ਧੜਕਣ ਤੇਜ਼ ਹੋਣ ਲੱਗ ਜਾਂਦੀ ਆ, ਪੰਪ ਦੁੱਗਣਾ ਜ਼ੋਰ ਲਾਉਂਦਾ, ਜ਼ੋਰ ਲਾਉਂਦਾ, ਫਿਰ ਉਹ ਧੜਕਣ ਤੇਜ਼, ਜਿਹਨੂੰ ਵੀ ਸਾਹ ਹੀ ਨਹੀਂ ਆਊਗਾ, ਜ਼ੋਰ ਲਾਊਗਾ, ਜਿਹਦੀ ਮੰਨੋ ਸੀਟੀਆਂ ਵੱਜਦੀਆਂ ਨੇ, ਸੀਟੀਆਂ ਵੱਜਦੀਆਂ, ਸਾਹ ਸਾਹ ਦੀ ਆਵਾਜ਼ ਆਉਂਦੀ ਆ, ਉਹ ਵਿਚਾਰਾ ਸਾਰਿਆਂ ਨੂੰ ਔਖਾ ਗਾ।
ਛਾਤੀ ਤੇ ਫੰਗਸ ਹੋ ਗਈ, ਹਾਂ ਹਾਂ, ਧੜਕਣ ਵਧੂਗੀ। ਹੂੰ
ਤੇਰੇ ਮੇਰੇ ਵਰਗਿਆਂ ਦੀਆਂ ਤਾਂ ਗੱਲਾਂ ਹੁੰਦੀਆਂ ਨੇ, ਅਗਲਾ ਕਹਿੰਦਾ ਵੈਦ ਬੋਲ ਗਿਆ, ਇਹ ਕਿਹੜਾ ਠੀਕ ਕਰ। ਜਦੋਂ ਠੀਕ ਹੁੰਦਾ ਜਸਪ੍ਰੀਤ ਜੀ, ਉਦੋਂ ਮਰੀਜ਼ ਦੱਸਦਾ ਵੀ ਹਾਂ ਮੈਂ ਠੀਕ ਆ।
ਹਾਂ,
ਅਗਲਾ ਦੂਜੇ ਦੀਆਂ ਤਾਂ ਹਰੇਕ ਟੀਚਰਾਂ ਕਰਦਾ ਗਾ, ਜਿਹਨੂੰ ਲੱਗਦੀ ਆ ਉਹੀ ਜਾਣਦਾ ਵੀ ਮੇਰੇ ਮੇਰੇ ਤੋਂ ਮੇਰੇ ਲੱਗੀ ਆ।
ਸ਼ੁਰੂ ਕਿ ਸ਼ੁਰੂ ਤੁਸੀਂ ਦੱਸਿਆ, ਹਾਂ, ਸ਼ੁਰੂ ਤੋਂ ਤੁਸੀਂ ਤੁਸੀਂ ਅੱਗੇ ਵੀ ਇਹ ਗੱਲ ਦੱਸੀ ਆ ਵੀ ਬੱਚੇ ਦੇ ਜੇ ਮੂੰਹ 'ਚ ਉਹ ਗੰਦੇ ਪਾਣੀ ਕਰਕੇ ਹੋ ਗਿਆ ਜਾਂ ਨਮੂਨੀਆ ਕਰਕੇ ਹੋ ਗਿਆ।
ਤੇ
ਪਹਿਲੇ ਜਿਹੜੇ ਮੰਨ ਕੇ ਚਲੋ ਵੱਡੀ ਉਮਰ 'ਚ ਜਦੋਂ ਬੰਦੇ ਨੂੰ ਪਤਾ ਜਿਹਾ ਲੱਗਦਾ, ਪਹਿਲੇ ਲੱਛਣ ਕਿਹੜੇ ਹੋਣਗੇ ਵੀ ਇਹਨੂੰ ਸਾਹ ਦਾ ਰੋਗ ਆ?
ਉਹਦੇ ਸੀ ਸਾਹ, ਜਦੋਂ ਸਾਹ ਹੁੰਦਾ ਨਾ, ਉਹਦੇ ਬਾਜ ਸਾਹ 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 ਕਰਨ ਲੱਗ ਜਾਂਦੀ ਆ।
ਸੀਟ ਹੂੰ
ਛਾਤੀ 'ਚੋਂ ਆਵਾਜ਼ਾਂ ਆਉਂਦੀਆਂ, ਜਦੋਂ ਸੌਂਦਾ ਉਦੋਂ ਆਵਾਜ਼ਾਂ ਆਉਂਦੀਆਂ ਨੇ, ਜਦੋਂ ਕੋਈ ਪਾਣੀ ਪੀਂਦਾ ਆਵਾਜ਼ਾਂ ਆਉਂਦੀਆਂ ਨੇ, ਕੋਈ ਰੋਟੀ ਖਾਂਦਾ ਉਦੋਂ ਆਵਾਜ਼ਾਂ ਆਉਂਦੀਆਂ ਨੇ।
ਹਾਂ, ਜਦੋਂ ਖੰਘਦਾ। ਹੂੰ
ਅਤੇ ਬੰਦੇ ਨੂੰ ਮੈਂ ਤਾਂ ਕੁਛ ਨਹੀਂ ਦੱਸਦਾ ਦੱਸਦਾ ਫਿਰ ਉਹਨੂੰ ਪਤਾ ਜਦੋਂ ਰਾਤ ਲੰਘਾਉਣੀ ਔਖੀ ਹੋ ਜਾਂਦੀ ਹੈ ਜੀ, ਜਾਂ ਤੁਰਨਾ ਫਿਰਨਾ ਔਖਾ ਹੋ ਜਾਂਦਾ।
ਹੂੰ ਹੂੰ
ਮੰਨੋ ਵੀ ਇੱਕ ਕਿਸਮ ਦਾ ਵੀ ਉਹ ਨਾ ਜਿਉਂਦਾ 'ਚ ਨਾ ਮਰਿਆ 'ਚ, ਔਖਾ ਵਾਲਾ।
ਔਖਾ ਪੂਰਾ ਬੰਦਾ।
ਉਹਨੂੰ ਪੁੱਛ ਕੇ ਜਾਣੀ ਹੈ ਵੀ ਹਾਂ ਤੈਨੂੰ ਕੀ ਆ। ਆਪਾਂ ਤਾਂ ਕਹਿੰਦੇ ਯਾਰ ਉਹਦੇ ਬੰਦੇ ਕੋਲ ਖੜਦਾ ਨਹੀਂ ਯਾਰ, ਉਹਦੇ ਤਾਂ ਖੰਘ ਬਹੁਤ ਆ, ਹੁਣ ਤਾਂ ਸਾਹ ਹੀ ਨਹੀਂ ਹਟਦਾ ਵੀ ਉਹਦੇ ਵੀਰੇ ਉਹਨੂੰ ਉਹਦਾ ਕਿਹੜਾ ਜੀਅ ਕਰਦਾ ਵੀ ਮੈਂ ਇੱਕ ਖੜਾ।
ਇਹ ਟੀਵੀ ਦੀ ਵੀ ਕੋਈ ਕਿਸਮ ਆ?
ਹਾਂਜੀ, ਟੀਵੀ ਜਦੋਂ ਬਲਗਮ ਰਹੂ ਫਿਰ ਈ ਐਸ ਆਰ ਵਧੂ, ਜਦੋਂ ਬਲਗਮ ਰਹੂ ਫਿਰ ਈ ਐਸ ਆਰ ਵਧੂ, ਈ ਐਸ ਆਰ ਨਾਲ ਟੀਬੀ ਹੋ ਜਾਂਦੀ ਆ, ਫਿਰ ਉਹਨੂੰ ਬੁਖਾਰ ਨਹੀਂ ਉਤਰਦਾ, ਹਰ ਡਬਲ, ਫਿਰ ਉਹਨੂੰ ਟਾਈਫਾਇਡ, ਲੱਤਾਂ ਦੁਖਦੀਆਂ ਰਹਿੰਦੀਆਂ ਨੇ।
ਹਾਂ, ਦਮਾ।
ਆ ਕੇ ਇੱਥੇ ਸਾਡੇ ਕੋਲ ਲੋਕੋ ਆਪ, ਮੈਂ ਅਗਲੇ ਨੂੰ ਇੱਕ ਕਹਿੰਦਾ ਵੀ ਚੁੱਪ ਕਰਕੇ ਬਹਿ ਜੀ ਆ ਕੇ ਇੱਥੇ, ਵੀ ਮੈਂ ਤੈਨੂੰ ਦੱਸੂਗਾ ਵੀ ਤੈਨੂੰ ਆਹ ਨੁਕਸਾ।
ਨਬਜ ਫੜ ਕੇ ਦੱਸ ਦਿੰਦੇ ਰੋਗ।
ਹਾਂਜੀ, ਨਬਜ ਫੜ ਕੇ ਫੇਰ ਦਵਾਈ ਦੇਣ ਦਾ। ਜਿਹੜੇ ਹੁਣ ਫੋਰਨ ਕੰਟਰੀਆਂ ਦੇ ਆ, ਉਹਨਾਂ ਨੂੰ ਅਗਲੇ ਨੂੰ ਕਹਿੰਦਾ ਵੀ ਤੂੰ ਮਾੜਾ ਜਿਹਾ ਇੱਥੇ ਸਾਹ ਲੈ ਲਾ, ਸਾਹ ਖਿੱਚ ਇੱਥੇ, ਹਾਂ ਸਾਹ ਖਿੱਚ ਕੇ ਦਿਖਾ ਦੇ, ਫਿਰ ਤੇ ਉਹਨੂੰ ਸਾਹ ਦੇ ਦੱਸੀਦਾ ਵੀ ਆਹ ਨੁਕਸਾ ਤੈਨੂੰ ਸਾਹ ਦਾ।
ਕੈਨੇਡਾ 'ਚ ਸਾਹ ਲੈ ਕੇ ਫਾ। ਹੂੰ
ਠੀਕ ਆ, ਠੀਕ ਹੋ ਜਾਂਦੇ ਆ, ਕਰਦਾ ਵਾਹਿਗੁਰੂ ਨੇ ਆ। ਮੈਂ ਤਾਂ ਇੱਕ ਜਰੀਆ ਹੀ ਆ ਦਵਾਈ ਬਣਾਉਣ ਵਾਲਾ ਗਾ, ਦਵਾਈ ਭੇਜਣ ਵਾਲਾ, ਭੇਜ ਦੀਆਂ ਸਾਰੀਆਂ ਦਵਾਈਆਂ ਭੇਜੀ ਦੀਆਂ ਜਾਂਦੇ ਆ, ਠੀਕ ਹੁੰਦੇ ਆ। ਬਹੁਤ ਕਹਿੰਦੇ ਵੈਦ ਜੀ ਤੂੰ ਇੱਥੇ ਆ ਜਾ, ਸਾਡੇ ਕੋਲ ਆ ਜਾ, ਕੇਰਾਂ ਮਿਲ ਜਾ। ਹੁਣ ਉੱਥੇ ਕਿਹੜਾ ਆਪਣਾ ਬਾਹਰਲਾ ਘਰ ਆ ਵੀ ਆਪਾਂ ਇੱਥੋਂ ਭੱਜ ਕੇ ਹੀ ਜਾ ਵੜਨਾ।
ਕੀ ਇਹੋ ਜਿਹਾ ਦਵਾਈ 'ਚ ਕੀ ਪਾਉਣੇ ਆ ਵੀ ਜਿਹਦੇ ਨਾਲ ਤੁਹਾਨੂੰ ਲੱਗਦਾ ਵੀ ਪੰਪ ਹਟਾ ਦਿੰਦੇ ਆ ਤੁਸੀਂ ਬੰਦੇ ਦੇ ਹੱਥ 'ਚੋਂ?
ਦੇਖੋ ਜੀ, ਉਹ ਜਿਹੜੀਆਂ ਦਵਾਈਆਂ ਦੇ ਵਿੱਚ ਉਹ ਸਾਡੀਆਂ ਜਿਹੜੀਆਂ ਅਸੀਂ ਬਣਾਉਣੀਆਂ ਦੱਸਦੇ, ਉਹ ਤਾਂ ਕੈਮਰੇ ਮੂਹਰੇ ਦੱਸਤਾ ਵੀ ਲਸਣ ਨੂੰ ਭਸਮ ਬਣਾ ਲਓ, ਚਮਚਾ ਸਵੇਰੇ ਚਮਚਾ ਸ਼ਾਮ ਖਾ ਲਓ, ਸ਼ਹਿਦ ਨਾਲ ਖਾ ਲਓ।
ਹੂੰ
ਜਿਹੜੀਆਂ ਇਹਦੇ ਵਿੱਚ ਅਸੀਂ ਭਸਮਾਂ ਪਾਉਂਦੇ ਹਾਂ, ਜਿਹੜੀਆਂ ਕਿ ਸਰੀਰ ਨੂੰ ਤਾਕਤ ਦਿੰਦੀਆਂ।
ਹੂੰ
ਜਦੋਂ ਸਰੀਰ ਨੂੰ ਤਾਕਤ ਮਿਲ ਗਈ ਨਾ, ਉਹ ਨੁਕਸ ਜਿਹੜਾ ਆਪਣਾ ਸਾਹ ਦਾ ਮੂਹਰੇ ਭੱਜਦਾ।
ਹੂੰ
ਉਹ ਸਾਡੀਆਂ ਬਣਾਈਆਂ ਹੁੰਦੀਆਂ, ਉਹ ਥੋੜ੍ਹੀਆਂ ਕੋਸਟਲੀ ਪੈ ਜਾਂਦੀਆਂ ਨੇ, ਅਤੇ ਉਹਦੇ ਵਿੱਚ ਸਾਡੀਆਂ ਸਾਰੀਆਂ ਭਸਮਾਂ ਨਾਲ ਤਿਆਰ ਕੀਤਾ ਹੁੰਦਾ, ਸ਼ਹਿਦ ਵਿੱਚ ਮਿਕਸ ਕੀਤਾ ਹੁੰਦਾ।
ਹੂੰ
ਅਤੇ ਉਹ ਜਦੋਂ ਜਿਉਂ ਜਿਉਂ ਖਾਓ, ਜਿਉਂ ਜਿਉਂ ਬੰਦਾ ਦੱਸਦਾ ਵੀ ਹਾਂ ਮੇਰੇ ਅੰਦਰ ਦਵਾਈ ਜਾਂਦੀ ਆ, ਫਰਕ ਹਾਂ ਦੱਸੂਗਾ ਵੀ ਹਾਂ ਮੈਂ ਖਾਧੀ ਆ, ਮੇਰਾ ਬਹੁਤ ਗੋਲੀਆਂ ਤੋਂ ਖਹਿੜਾ ਛੁੱਟਿਆ।
ਫਰਕ ਪਤਾ ਲੱਗਦਾ। ਹੂੰ
ਸਾਵੇਂ ਤਾਂ ਹੁਣ ਰਿਸ਼ਤੇਦਾਰੀ ਦੇ ਵਿੱਚ ਜਾਂਦਾ, ਅਗਲਾ ਕਹਿੰਦਾ ਯਾਰ ਪਹਿਲਾਂ ਅਗਲੇ ਦੇ ਘਰੇ ਮੈਂ ਪਾਣੀ ਮੰਗੂ, ਮੈਂ ਗੋਲੀ ਲਊਂਗਾ, ਔਖੇ ਬਹੁਤ ਨੇ।
ਹੂੰ।
ਤੇ ਤੇਰੇ ਮੇਰੇ ਵਰਗੇ ਕੋਲ ਬੈਠਣੋਂ ਹਟ ਜਾਂਦਾ, ਯਾਰ ਹੁਣ ਕਿਤੇ ਤੇਰੇ ਕੋਲ ਬਹਿ ਗਿਆ, ਕਹਿੰਦਾ ਯਾਰ ਇਹ ਖੰਘੀ ਜਾਂਦਾ, ਮੈਨੂੰ ਨਾ ਖੰਘ ਹੋ ਜੇ, ਹੈ ਕਿ ਨਹੀਂ?
ਹਾਂ।
ਤੇ ਉਹ ਤੋਂ ਪਰਹੇਜ਼ ਰੱਖਣਾ ਸ਼ੁਰੂ ਹੋ ਜਾਂਦਾ। ਇਹ ਨਾ ਐ ਨਹੀਂ ਹੁੰਦਾ ਵੀ ਸਾਡੀ ਪੀੜ੍ਹੀ ਦਰ ਪੀੜ੍ਹੀ ਆਉਂਦੀ ਆ, ਪੀੜ੍ਹੀ ਦਰ ਪੀੜ੍ਹੀ ਨਹੀਂ ਆਉਂਦੀ ਵੀ ਪੀੜ੍ਹੀ ਦਰ ਪੀੜ੍ਹੀ ਆਉਂਦੀ ਆ।
ਹੂੰ।
ਫਿਰ ਇਉਂ ਆ, ਜੇ ਹੁਣ ਇੱਕ ਮਾਈ ਦੇ ਬੱਚੇ ਨੇ, ਉਹ ਚਾਰ ਨੇ, ਚਾਰ ਨੇ, ਉਹਨਾਂ ਚੋਂ ਇੱਕ ਨੂੰ ਆ, ਉਹ ਕਹਿੰਦਾ ਯਾਰ ਸਾਡੀ ਪੀੜ੍ਹੀ 'ਚ ਨੁਕਸ ਆ। ਵੀ ਜੇ ਤੇਰੇ ਪੀੜ੍ਹੀ 'ਚ ਨੁਕਸ ਆ, ਵੀ ਉਹ ਜਿਹੜੇ ਤਿੰਨ ਨੇ ਉਹਨਾਂ ਨੂੰ, ਮਾਈ ਦੇ ਬੱਚੇ ਤਾਂ ਉਹ ਵੀ ਤਿੰਨ ਨੇ ਨਾ, ਫਿਰ ਉਹਨਾਂ ਨੂੰ ਕਿਉਂ ਨਹੀਂ ਹੋਈ?
ਹਾਂ। ਬਿਲਕੁਲ। ਹਾਂ।
ਇਹ ਨਹੀਂ ਹੁੰਦਾ, ਇਹ ਖਾਣ ਪੀਣ ਦੇ ਹੁੰਦੇ ਆ। ਅਸੀਂ ਚੀਜ਼ਾਂ ਕਰਦੇ ਹੁੰਦੇ ਆ ਜਸਪ੍ਰੀਤ ਜੀ ਵੀ ਸਾਡੇ ਕੋਲ ਤਲੀਆਂ, ਨਿਊਡਲ, ਬਰਗਰ ਤੇ ਖੱਟੀਆਂ ਮਿੱਠੀਆਂ ਚੀਜ਼ਾਂ, ਕੌਫੀ ਬੰਦ, ਗੋਭੀ ਬੰਦ, ਇਹ ਚੀਜ਼ਾਂ ਬੰਦ ਕਰੋ, ਪਰਹੇਜ਼ ਰੱਖੋ।
ਪਰਹੇਜ਼ ਰੱਖਣਾ ਪੈਂਦਾ।
ਸਾਡੀ ਦਵਾਈ ਨਾਲੋਂ ਜ਼ਿਆਦਾ ਪਰਹੇਜ਼ ਨੇ ਕੰਮ ਕਰਨਾ।
ਹਾਂ।
ਜੇ ਹੁਣ ਅਸੀਂ ਦਵਾਈ ਵੀ ਭੇਜ ਦਾਂਗੇ, ਤੁਸੀਂ ਉਧਰ ਉਹ ਵੀ ਖਾਈ ਜਾਓ, ਉਧਰ ਐ ਸੌਂ ਗਏ, ਸਰਾਣਾ ਲੈ ਲਿਆ, ਸਰਾਣੇ ਦੇ ਥੱਲੇ ਦਵਾਈ ਪਈ ਆ, ਸਰਾਣੇ ਨੇ ਇੰਨਾ ਨਹੀਂ ਕੰਮ ਕਰਨਾ।
ਹਾਂ, ਪੀਜ਼ੇ ਵੀ ਖਾਈ ਜਾਓ,
ਉਹ ਤਾਂ ਜੇ ਸਰਾਣੇ ਤੋਂ ਜਾਊਗੀ ਫੇਰ ਹੀ ਕੰਮ ਕਰੂਗੀ, ਜੇ ਆਪਾਂ ਖਾਵਾਂਗੇ।
ਦਵਾਈ ਕੰਮ ਫੇਰ ਹੀ ਕਰ। ਹੂੰ।
ਜੇ ਹੁਣ ਮੈਂ ਮੈਂ ਗੱਲਾਂ ਕਰਦੀਆਂ ਤੇ ਜੇ ਗੱਲਾਂ ਹੋ ਗਈਆਂ ਤੇ ਮੇਰੀਆਂ ਗੱਲਾਂ ਤੇ ਅਗਲੇ ਨੇ ਕਹਿਣਾ ਵੀ ਯਾਰ ਉਹ ਤਾਂ ਵੈਦ ਤਾਂ ਐਵੇਂ ਝੂਠ ਹੀ ਬੋਲੀ ਜਾਂਦਾ।
ਹਾਂ।
ਅਸੀਂ ਲੱਗਦੇ ਝੂਠ ਹੀ ਅਗਲਾ ਹੈ ਝੂਠ। ਜਦੋਂ ਅਗਲੇ ਨੇ ਪੈ ਗਈ ਨਾ, ਸਿਰ ਤੇ ਪੈ ਗਈ ਦਵਾਈ, ਉਹਨੇ ਖਾ ਲਈ, ਫਿਰ ਉਹ ਦੱਸਦਾ ਵੀ ਮੈਂ ਠੀਕ ਆ, ਵੀ ਹੁਣ ਮੈਨੂੰ ਫਰਕ ਪਿਆ।
ਫੋਨ ਕਰਦੇ ਫਿਰ ਲੋਕ?
ਫਿਰ ਫੋਨ ਤਾਂ ਮੇਰੇ ਰਾਤ ਨੂੰ ਬਾਰਾਂ ਬਾਰਾਂ ਵਜੇ ਵੀ ਆਉਂਦੇ ਆ, ਇੱਕ ਇੱਕ ਵਜੇ ਵੀ ਆਉਂਦੇ ਆ। ਹੁਣ ਬਾਰਾਂ ਵਜੇ ਫਿਰ ਆਪਾਂ ਕਿੱਥੇ ਉੱਠਾਂਗੇ?
ਹਾਂ।
ਹੁਣ ਆਪਾਂ ਤਾਂ ਸੌਣਾ ਹੁੰਦਾ, ਦਿਨੇ ਮਰੀਜ਼ ਦੇਖੀ ਦਾ, ਰਾਤ ਨੂੰ ਸੌਣਾ ਵੀ ਆ।
ਹਾਂ। ਹਾਂ।
ਅਸੀਂ ਅਗਲੇ ਨੂੰ ਕਹਿੰਦੇ ਵੀ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਫੋਨ ਜਦੋਂ ਮਰਜ਼ੀ ਕਰੋ, ਮੈਂ ਆਪ ਸੁਣੂ ਫੋਨ। ਜੇ ਕਿਸੇ ਬੱਚੇ ਨੇ ਵੀ ਸੁਣ ਲਿਆ ਨਾ, ਉਦੋਂ ਬਾਅਦ ਉਹ ਟਾਈਮ ਦੇਣਗੇ ਬੱਚੇ ਵੀ ਇਸ ਟਾਈਮ ਨੂੰ ਕਰ ਲਓ ਗੱਲ, ਫਿਰ ਮੈਂ ਆਪ ਗੱਲ ਕਰੂੰਗਾ।
ਹੂੰ।
ਮੈਂ ਐ ਨਹੀਂ ਹੈਗਾ ਵੀ ਨਾ ਗੱਲ ਕਰੂੰਗਾ, ਮੈਂ ਹਰੇਕ ਦਾ ਗੱਲ ਦਾ ਜਵਾਬ ਦੇਊਂਗਾ।
ਹੂੰ। ਨਹੀਂ, ਤੁਹਾਡੇ ਕੋਲੇ ਆਉਣਾ ਜ਼ਰੂਰੀ ਹੈ ਕਿ ਫੋਨ ਤੇ ਵੀ ਸਮਝਾ ਦਿੰਦੇ ਸਾਰਾ ਕੁਝ?
ਦੇਖੋ ਅਸੀਂ ਫੋਨ ਤੇ ਵੀ ਹੁਣ ਜਿਹੜੇ ਬਾਹਰਲੀਆਂ ਕੰਟਰੀਆਂ ਨੇ ਇਹ ਆ ਨਹੀਂ ਸਕਦੇ, ਅਸੀਂ ਦਵਾਈ ਉੱਥੇ ਭੇਜਦੇ ਹਾਂ, ਉਹ 'ਤੇ ਫੋਨ ਦੇ ਵਿੱਚ ਉਹਨਾਂ ਦੇ ਲੱਛਣਾਂ ਦਾ ਪਤਾ ਲੱਗ ਜਾਂਦਾ ਵੀ ਕਿੱਥੋਂ ਚੱਲ, ਸਾਹ ਦਾ ਪਤਾ ਲੱਗ ਜਾਂਦਾ।
ਹੂੰ, ਆ ਨਹੀਂ ਸਕਦੇ ਜਿਹੜੇ। ਹੂੰ।
ਜਦੋਂ ਸਾਹ ਲੈਂਦਾ ਨਾ ਉਹਨੂੰ ਪਤਾ ਲੱਗਦਾ ਵੀ ਹਾਂ ਯਾਰ ਆਹ ਨੁਕਸ ਇਹਨੂੰ ਪੈ ਗਿਆ। ਜਦੋਂ ਉਹਦੀ ਸਾਹ ਦੀ ਆਵਾਜ਼ ਆਉਂਦੀ ਹੈ, ਸੀਟੀ ਦੀ ਆਵਾਜ਼ ਆਉਂਦੀ ਹੈ, ਜਿਵੇਂ ਸੱਪ ਸੀਟੀਆਂ ਮਾਰਦਾ ਐਂ ਵੱਜਦੀਆਂ ਨੇ, ਉਹ ਫਿਰ ਪਤਾ ਲੱਗਦਾ ਵੀ ਇਹਨੂੰ ਆਹ ਨੁਕਸ ਪੈ ਗਿਆ।
ਹੂੰ। ਹੂੰ।
ਫਿਰ ਉੱਥੋਂ ਦਵਾਈ ਨੇ ਵਰਕ ਕਰਨਾ ਸ਼ੁਰੂ ਕਰ, ਜਦੋਂ ਦਵਾਈ ਦੇਣਾ ਵਰਕ ਕਰਨਾ ਸ਼ੁਰੂ ਕਰਨਾ। ਫਿਰ ਇਉਂ ਆ ਵਿੱਚ ਐਂ ਹੁੰਦੇ ਆ, ਦਵਾਈ ਲੈ ਲਈ ਅੱਜ ਲੈ ਗਏ, ਪੰਜਾਂ ਦਿਨਾਂ ਨੂੰ ਸੱਤਾਂ ਦਿਨਾਂ ਨੂੰ ਬਹਿ ਜੀ ਫਰਕ ਨਹੀਂ ਪਿਆ। ਬਈ ਵੀਰਿਆ ਦੇਖੋ, ਜਿੱਥੇ ਵੀਹ ਸਾਲ ਪੰਦਰਾਂ ਸਾਲ ਰਹਿ ਗਿਆ ਤੁਹਾਨੂੰ ਨੁਕਸ, ਹੁਣ ਫਿਰ ਪੰਜਾਂ ਦਿਨਾਂ ਵਾਲਾ ਨੁਕਸ ਕਿੱਥੇ ਜਾਊਗਾ ਵੀ?
ਰਹਿ ਲਿਆ। ਹਾਂ ਹਾਂ, ਸਮਾਂ ਤਾਂ ਲੱਗਦਾ
ਸਮਾਂ ਲੱਗਦਾ। ਸਾਡੀ ਦਵਾਈ 'ਚ ਕੋਈ ਕੈਮੀਕਲ ਨਹੀਂ, ਕੋਈ ਗੋਲੀ ਨਹੀਂ ਕੁੱਟੀ ਹੋਈ, ਮੇਰੀ ਆਪ ਦੀ ਬਣਾਈ ਹੋਈ, ਆਪ ਦੀ ਤਿਆਰ ਕੀਤੀ ਹੈ। ਜਿਹੜੀ ਨੇਚਰਲ ਹੁੰਦੀ ਆ ਫਿਰ ਉਹਨੂੰ ਟਾਈਮ ਲੱਗੂ।
ਹੈ। ਤੁਹਾਡੀ ਦਵਾਈ ਆ ਜਿਹੜੀ ਦੇਸੀ ਆ ਕਿ ਵਿੱਚ ਦੂਜੀਆਂ ਅੰਗਰੇਜ਼ੀ ਮਿਕਸ ਕਰ ਕਰਕੇ ਜਿਵੇਂ ਦੇਈ ਜਾਂਦੇ ਸਾਰੇ?
ਦੇਖੋ ਜੀ, ਜਦੋਂ ਮੈਂ ਅੰਗਰੇਜ਼ੀ ਆਪ ਹੀ ਨਹੀਂ ਖਾਂਦਾ ਨਾ, ਮੈਂ ਆਪ ਨਹੀਂ ਖਾਂਦੀ, ਦੇਸੀ ਦਵਾਈ ਹੈ, ਦੇਸੀ।
ਅੱਜ ਤੱਕ ਨਹੀਂ ਖਾਧੀ। ਹੂੰ
ਪਰਮਾਤਮਾ ਨੇ ਜੇ ਮੈਨੂੰ ਬਲ ਦਿੱਤਾ, ਬਣਾਉਣ ਨੂੰ ਦੱਸਿਆ ਵੀ ਤੂੰ ਦੇਸੀ ਬਣਾ ਕੇ ਭੇਜ, ਦੇਸੀ ਦਵਾਈਆਂ ਹੀ ਆਪਾਂ ਭੇਜਦੇ ਹਾਂ।
ਹੂੰ
ਵਿੱਚ ਇਉਂ ਹੁੰਦਾ ਨਾ, ਜਦੋਂ ਸਾਹ, ਨਮੂਨੀਆ, ਟਾਈਫਾਇਡ, ਗਰਮ ਸਰਦ ਹੁੰਦਾ, ਫਿਰ ਵਿੱਚ ਬਹੁਤ ਬਜ਼ੁਰਗ, ਬਹੁਤ ਭੈਣਾਂ, ਖਾਸ ਕਰਕੇ ਭੈਣਾਂ, ਬਜ਼ੁਰਗ ਤਾਂ ਇੱਕ ਪਾਸੇ ਰਹਿ ਗਏ, ਵੀਰ ਇੱਕ ਪਾਸੇ ਰਹਿ ਗਏ, ਕਹਿ ਦਿੰਦੇ ਅਸੀਂ ਇਹ ਗੁਰਦੇ ਫੇਲ ਕਰਦੀਆਂ ਨੇ।
ਹਾਂ,
ਇਹ ਗੱਲ ਸੁਣਨ ਚ ਆਉਂਦੀ ਆ ਨਾ ਵੀ ਇਹ ਗੁਰਦੇ ਦੇਸੀ ਦਵਾਈ ਫੇਲ ਕਰਦੇ ਕਰਦੀ ਆ।
ਦੇਸੀ ਦਵਾਈ ਗੁਰਦੇ ਖਤਮ ਕਰ ਦਿੰਦੀ ਹੈ। ਹੂੰ
ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਦੇਸੀ ਹੋਈ ਖਾਂਦੇ ਆ।
ਹੂੰ
ਰੋਟੀ ਖਾ ਲਈ ਦੇਸੀ, ਨੂਣ, ਮਿਰਚ, ਮਸਾਲਾ, ਹਲਦੀ, ਪਾਣੀ, ਚਾਹ, ਹਾਂ ਹਾਂ ਜਿਹੜਾ ਹੋਰ ਲੱਲਾ ਭੱਬਾ ਖਾਂਦੇ ਆ, ਸੇਬ ਖਾਂਦੇ ਆ, ਅੰਬ ਖਾ, ਕੀ ਖਾਂਦੇ ਆ ਆਪਾਂ?
ਸਾਰਾ ਦੇਸੀ, ਸਾਰਾ ਦੇਸੀ।
ਦੇਸੀ। ਫਿਰ ਫਿਰ ਉਦੋਂ ਬਾਅਦ ਜਿਹੜੀ ਹੁੰਦੀ ਹੈ ਨਾ ਡਿਲੀਵਰੀ ਕੇਸ ਵੇਲੇ ਬੱਚਾ ਜਦੋਂ ਜਨਮ ਨਾਲ ਲੇਡੀਜ਼ ਨੂੰ, ਉਦੋਂ ਮਾਈਆਂ ਉਦੋਂ ਨਹੀਂ ਕਹਿੰਦੀਆਂ ਵੀ ਇਹਦੇ ਗੁਰਦੇ ਫੇਲ ਹੋਣਗੇ। ਉਦੋਂ ਗਰਮ ਦਵਾਈ ਆਪਾਂ ਕਹਿੰਦੇ ਖਾ ਤੂੰ ਛੇਤੀ ਉੱਠੇਂਗੀ, ਕਹਿੰਦੇ ਨਾ ਤੂੰ ਖਾ ਘਿਓ ਖਾ, ਆਹ ਦਵਾਈਆਂ ਖਾਣੀਆਂ ਪੈਣਗੀਆਂ।
ਹਾਂ।
ਉਹ ਵੀ ਦੇਸੀ ਨੇ, ਉਹ ਤਾਂ ਹਾਲਾਂਕਿ ਇਦੋਂ ਵੀ ਗਰਮ ਨੇ, ਉਹਨਾਂ ਨੇ ਗੁਰਦੇ ਫੇਲ ਨਹੀਂ, ਉਹਨਾਂ ਨੂੰ ਆਪਾਂ ਕਹਿੰਦੇ ਤਾਕਤ ਨਾਲ ਉੱਠੂਗੀ, ਵੀ ਜੇ ਉਹ ਤਾਕਤ ਆ ਤਾਂ ਫਿਰ ਸਾਡੇ ਵਾਲੀ ਤਾਂ ਤਾਕਤ ਹੈਗੀ ਹੈਗੀ ਆ।
ਹੂੰ ਬਿਲਕੁਲ ਸਹੀ ਹੈ। ਜਿਵੇਂ ਤੁਸੀਂ ਕਹਿੰਦੇ ਆ ਵੀ ਡਿਲੀਵਰੀ ਵੇਲੇ ਬੱਚੇ ਦੇ ਮੂੰਹ 'ਚ ਕਦੇ ਗੰਦਾ ਪਾਣੀ ਚਲਾ ਗਿਆ, ਉਸ ਤੋਂ ਬਾਅਦ ਇਹ ਬਿਮਾਰੀ ਵੱਧਦੀ ਆ। ਕੀ ਲੱਗਦਾ ਪਹਿਲਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਕਿ ਜ਼ਿਆਦਾਤਰ ਹੋ ਹੀ ਜਾਂਦਾ ਇਹ?
ਨਹੀਂ ਜੀ, ਬੱਚੇ ਦੇ ਧਿਆਨ ਨਹੀਂ ਰੱਖਣਾ ਪੈਂਦਾ ਵੀਰੇ। ਹੁਣ ਜਦੋਂ ਬੱਚਾ ਹੀ ਪੇਟ ਵਿੱਚ ਆ, ਗਰਭ ਵਿੱਚ ਆ, ਉਹਦੇ ਵਿੱਚ ਕੀ ਖਿਆਲ ਰੱਖ ਲੇਗਾ?
ਹੂੰ ਹਾਂ
ਨਹੀਂ ਰਹਿਣਾ।
ਹੂੰ
ਉਹ ਤਾਂ ਫਿਰ ਅੰਦਰੋਂ ਹੀ ਪਾਣੀ ਪੈ ਕੇ ਆਉਣਾ ਨਾ, ਉਹ ਤਾਂ ਬਾ ਅੰਦਰੋਂ ਹੀ ਪਾਣੀ ਪੈ ਕੇ ਹੀ ਆਉਣਾ, ਉਹ ਰੋਗ ਬਣਦਾ।
ਹੂੰ ਤੇ ਉਹ ਰੋਗ ਬਣ ਜਾਂਦਾ।
ਉਹਦੇ ਵਿੱਚ ਹੁਣ ਕੀ ਕਰਨਾ, ਜਿਹਨੂੰ ਲੇਡੀਜ਼ ਨੂੰ ਪੀੜ ਸਜਾ ਹਾਂ ਦਰਦਾਂ ਜ਼ਿਆਦਾ ਹੁੰਦੀਆਂ ਜਨਮ ਵੇਲੇ, ਫਿਰ ਉਦੋਂ ਆਪਾਂ ਕੀ ਕਰਾਂਗੇ, ਉਹ ਉਹਦਾ ਖਿਆਲ ਕੀ ਰੱਖਾਂਗੇ?
ਹੂੰ ਹਾਂ ਬਿਲਕੁਲ। ਹੂੰ
ਆਪਾਂ ਬਾਹਰ ਆਏ ਬੱਚੇ ਦਾ ਉਹਨੂੰ ਠੰਡ ਤੋਂ ਬਚਾਓ, ਉਹਦੇ ਉੱਤੇ ਕੱਪੜੇ ਨਾ ਬਾਹਲੇ ਦੇਵੋ, ਉਹਨੂੰ ਏ ਸੀ 'ਚ ਨਾ ਪਾਵੋ, ਉਹਨੂੰ ਬਾਹਲੀ ਗਰਮ ਸਰਦ ਗਰਮੀ ਵਿੱਚ ਠੰਡੇ ਪਾਣੀ ਨਾ ਲਿਆਓ।
ਹੂੰ
ਫਿਰ ਆਉਣ ਸਾਰ ਬਾਹਰੋਂ ਆ ਕੇ ਇੱਕ ਰਾਤ ਠੰਡਾ ਪਾਣੀ ਨਾ ਪੀਵੋ, ਫਰਿੱਜ ਵਾਲਾ ਪਾਣੀ ਬਿਲਕੁਲ ਮਾੜਾ।
ਹਾਂ। ਆਮ ਲੋਕ ਬਹੁਤ, ਹੁਣ ਚਲੋ ਗਰਮੀ ਆ ਗਈ, ਬਹੁਤ ਫਰਿੱਜ ਦਾ ਪਾਣੀ ਤੇ ਕੁਲਫੀਆਂ ਇਹ ਚੀਜ਼ਾਂ ਬਹੁਤ ਖਾਂਦੇ ਨੇ ਲੋਕ, ਨੁਕਸਾਨ ਕਰਦੀਆਂ ਨੇ
ਦੇਖੋ ਜੀ, ਇਹ ਸੌ ਪਰਸੈਂਟ ਹੀ ਨੁਕਸਾਨ ਕਰਦੀਆਂ ਨੇ ਫਰਿੱਜ ਦਾ ਪਾਣੀ, ਕੁਲਫੀ ਆ।
ਫਰਿੱਜ ਦਾ ਪਾਣੀ। ਹੂੰ
ਆਪਾਂ ਤਾਂ ਕਿ ਜੀ ਜਦੋਂ ਠੀਕ ਹੋ ਗਏ ਨਾ, ਕੁਲਫੀ ਖਵਾਉਂਦੇ ਆ, ਆਈਸਕ੍ਰੀਮ ਖਵਾਉਂਦੇ ਆ, ਵੀ ਜਿਹੜਾ ਬੱਚਾ ਤਰਸਦਾ ਵੀ ਖਾ ਕੇ ਦੇਖ ਪੁੱਤ, ਫੇਰ ਤੂੰ ਠੀਕ ਹੋਵੇਂਗਾ, ਵੀ ਫੇਰ ਹੀ ਮੈਨੂੰ ਪਤਾ ਲੱਗੇ ਵੀ ਇਹ ਦਵਾਈ ਖਾਧੀ ਆ।
ਕਹਿੰਦੇ ਉੱਪਲ ਉੱਪਲ ਸਾਹਿਬ ਨੇ ਪੰਪ ਭੰਨ ਭੰਨ ਕੇ ਢੇਰ ਲਵਾਤੇ।
ਉਹ ਵਾਹਿਗੁਰੂ ਦੀ ਦਇਆ ਜੀ, ਵਾਹਿਗੁਰੂ ਦੀ ਦਇਆ, ਪਰਮਾਤਮਾ ਨੇ ਬਲ ਬਖਸ਼ਤਾ।
ਹੂੰ। ਕਹਿੰਦੇ ਲਿਫਾਫੇ ਭਰੀ ਬੈਠੇ ਆ, ਦਿਖਾਓ ਖਾਂ।
ਹਾਂ ਨਹੀਂ ਲਿਫਾਫਿਆਂ ਦੇ ਵਿੱਚ ਆ ਜੀ, ਲਓ ਇਹ ਸਾਰੇ ਮਰੀਜ਼ਾਂ ਨੇ, ਇਹ ਮੈਂ ਢੇਰੀ ਓ ਲਾਉਣਾ ਜੀ, ਇਹ ਆਹ ਲਓ
ਹਾਂ। ਅੱਛਾ।
ਲਓ ਇਹ ਇਹਨਾਂ ਨੇ ਸੀਸਾਂ ਹੀ ਦਿੱਤੀਆਂ ਨੇ ਜੀ।
ਇਹ ਲੋ ਹਾਂ,
ਇਹ ਇੱਕ ਅਮਲੀ ਆ, ਇਹ ਵੈਲ ਆ ਵੀ ਮੈਂ ਲੈ ਕੇ ਜਾਊਂਗਾ ਤਾਂ ਮੈਨੂੰ ਸਾਹ ਆਊਗਾ।
ਇਹ ਇਹ ਵੀ ਇੱਕ ਤਰ੍ਹਾਂ ਦਾ ਵੈਲ ਆ। ਲੋਕ ਡਰ ਖੋ, ਇਹ ਤਾਂ ਨਹੀਂ ਹੈ ਉੱਪਲ ਸਾਹਿਬ ਵੀ ਲੋਕ ਡਰਦੇ ਹੀ ਚੀਜ਼ਾਂ ਦੀ ਵਰਤੋਂ ਕਰੀ ਜਾਂਦੇ ਆ?
ਵਿੱਚ ਤਾਂ ਜੀ ਬਹੁਤ ਜ਼ਿਆਦਾ, ਜੇ ਦਸ ਦਿਨ ਖੰਘ ਰਹਿ ਗਈ, ਸਾਹ ਰਹਿ ਗਿਆ, ਲਾ ਲਓ ਪੰਪ, ਸੌਖੇ ਹੋ ਜਾਵਾਂਗੇ। ਆਪਾਂ ਆਪਦੀ ਜਾਨ ਨੂੰ ਸੌਖਾ ਬਣਾ ਲਿਆ, ਐ ਨਹੀਂ ਦੇਖਦੇ ਵੀ ਅੰਦਰ ਸਾਈਡ ਇਫੈਕਟ ਕਿੰਨੇ ਹੋ ਜਾਣਗੇ।
ਇਹ ਬਹੁਤ ਨੁਕਸਾਨ ਕਰਦਾ ਪੰਪ।
ਨੁਕਸਾਨ ਹੀ ਆ, ਗੁਰਦਿਆਂ ਨੇ ਨੁਕਸਾਨ ਹੀ ਜਾਣਾ। ਕੋਈ ਵੀ ਹੈ ਐਲੋਪੈਥੀ ਦਾ ਸਾਰੇ ਨੁਕਸਾਨ ਹੀ ਆ, ਜੇ ਆਪਾਂ ਉਹੀ ਖਾਈ ਜਾਵਾਂਗੇ।
ਹਾਂ।
ਇਹ ਨਾ ਜਿੰਨਾ ਹੋ ਸਕੇ ਪਰਹੇਜ਼ ਰੱਖਣਾ ਜ਼ਰੂਰੀ ਆ ਆਪਾਂ।
ਹੂੰ। ਨਹੀਂ, ਬੀਬੀਆਂ ਜਦੋਂ ਕਹਿ ਦਿੰਦੀਆਂ ਵੀ ਦੇਸੀ ਦਵਾਈ ਤਾਂ ਗੁਰਦੇ ਖਰਾਬ ਕਰ ਦੂ, ਤੇ ਪੰਪ ਨਹੀਂ ਗੁਰਦੇ ਖਰਾਬ ਕਰਦੇ?
ਉਹ ਨਹੀਂ ਜੀ, ਉਹ ਨਹੀਂ ਕਰਦੇ, ਕਿਉਂਕਿ ਉਹ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਉਹ ਮਾਈਆਂ ਦੇ ਆਪੋ ਆਪਣੇ ਫਰਜ਼ ਨੇ, ਯਕੀਨ ਬਣਾਇਆ ਹੁੰਦਾ।
ਹਾਂ ਹਾਂ ਹਾਂ, ਯਕੀਨ ਬਣਾਇਆ ਉਹਨਾਂ ਨੇ ਆਪਦਾ। ਹਾਂ
ਹੁਣ ਜਿਹੜੀ ਐਲੋਪੈਥੀ ਗੋ ਗੋਡਿਆਂ ਦੀ ਪੇਨ ਕਿਲਰ, ਹੁਣ ਤਾਂ ਵੱਡੇ ਵੱਡੇ ਆਹ ਡਾਕਟਰ ਸਾਹਿਬ ਵੀ ਕਹਿਣ ਲੱਗ ਗਏ ਵੀ ਐਲੋਪੈਥੀ ਭਾਈ ਪੇਨ ਕਿਲਰ ਨਾ ਖਾਓ, ਨਾ ਖਾਓ, ਨਾ ਖਾਓ।
ਹਾਂ
ਪਰ ਅਸੀਂ ਕੀ ਕਰਦੇ ਹਾਂ, ਲੈ ਕੇ ਦਸਾਂ ਰੁਪਈਆਂ ਦਾ ਪੱਤਾ ਵੀਹਾਂ ਦਾ ਗੋਡਿਆਂ ਦਾ, ਅਸੀਂ ਤਾਂ ਗੋਲੀ ਖਾ ਲਈ ਬਈ ਤੁਰੇ ਫਿਰਦੇ ਹਾਂ, ਤੂੰ ਵੀ ਆਹ ਖਾ ਲਾ ਗੋਲੀ, ਅੱਧੀ ਗੋਲੀ ਖਾ ਲਾ, ਦੇਖ ਗੋਡੇ ਹਟਦੇ।
ਹਾਂ,
ਉਹ ਗੋਡੇ ਹਟਦੇ ਨਹੀਂ, ਉਹ ਆਪਣੇ ਦਾ ਉਦੋਂ ਵੀ ਵੱਧ ਸਤਿਆਨਾਸ਼ ਜਾਂਦਾ।
ਘੋੜਿਆਂ ਵਾਂਗੂ ਭੱਜਦੇ। ਹਾਂ।
ਆਪਣੀ ਉਮਰਾਂ ਕਿਉਂ ਘੱਟ ਆ, ਬਾਹਰਲੀਆਂ ਦੇਸ਼ਾਂ ਨੇ ਕਿਉਂ ਉਮਰਾਂ ਵੱਧ ਨੇ?
ਹੂੰ।
ਉਹ ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖਦੇ ਨੇ।
ਗੋਲੀ ਗੱਪੇ ਤੋਂ।
ਹਾਂਜੀ, ਬਹੁਤ ਜ਼ਿਆਦਾ ਪਰਹੇਜ਼ ਰੱਖਦੇ ਨੇ।
ਹੂੰ। ਤੇ ਉੱਪਲ ਸਾਹਿਬ ਮਾੜਾ ਜਿਹਾ ਐਡਰੈਸ ਦੱਸੋ ਸਾਡੇ।
ਅਤੇ ਇੱਕ ਖਾਸ ਕਰਕੇ ਤੁਸੀਂ ਆਟੇ ਦਾ ਪਰਹੇਜ਼ ਰੱਖਿਆ ਕਰੋ ਜੀ, ਰੂਲੇ ਵਾਲਾ ਆਟਾ ਨਾ ਖਾਇਆ ਕਰੋ।
ਆਟਾ ਵੀ ਮਾੜਾ?
ਕਣਕ ਦਾ ਜੇ ਵੱਧ ਤੋਂ ਵੱਧ ਹੋ ਜਾ ਵੀ ਪਰਹੇਜ਼ ਰੱਖਿਆ ਕਰੋ, ਜੌਂਆਂ ਦਾ ਆਟਾ ਖਾ ਲਿਆ ਕਰੋ, ਕਾ ਆਹ ਜਵਾਰ ਦਾ ਖਾ ਲਿਆ ਕਰੋ।
ਹੂੰ। ਆਟਾ ਬਦਲ ਕੇ ਖਾਣਾ ਚਾਹੀਦਾ ਇਹ?
ਹਾਂ, ਬਦਲ ਕੇ ਖਾਣਾ ਚਾਹੀਦਾ। ਹੁਣ ਆਪਾਂ ਜਿਹੜਾ ਨਿਰਾ ਕਣਕ ਹੀ ਖਾਈ ਜਾਂਦੇ, ਕਣਕ ਹੀ ਖਾਈ ਜਾਂਦੇ ਹਾਂ, ਉਹ ਨਿਰੀ ਇੱਕ ਜਿਹੜਾ ਫੂਡ ਖਾਣਾ, ਭੋਜਨ ਖਾਣਾ ਮਾੜਾ ਹੀ ਮਾੜਾ, ਬਦਲੋ ਵੀ ਉਹਨੂੰ, ਠੀਕ ਹੈ ਨਾ।
ਹੂੰ ਹੂੰ। ਮਾੜਾ। ਹੂੰ। ਰੋਜ਼ਾਨਾ ਉਹੀ ਚੀਜ਼ ਖਾਈ ਜਾਣੀ।
ਰੋਜ਼ਾਨਾ ਆਪਾਂ ਹੋਈ ਚੀਜ਼ ਖਾਈਏ, ਇਹਨੂੰ ਵੀ ਥੋੜ੍ਹਾ ਜਿਹਾ ਰੱਖਣਾ ਚਾਹੀਦਾ। ਫਿਰ ਇੱਕ ਟਾਈਮ ਦਾ ਵਰਤ ਰੱਖਣਾ ਚਾਹੀਦਾ, ਟਾਈਮ ਰੱਖੋ ਵੀ ਜੇ ਸਵੇਰੇ, ਦੁਪਹਿਰੇ, ਸ਼ਾਮ ਇੱਕ ਟਾਈਮ ਛੱਡ ਕੇ ਖਾਓ ਰੋਟੀ, ਰਾਤ ਵਾਲੀ ਰੋਟੀ ਬੰਦ ਕਰ ਲਓ, ਠੀਕ ਹੈ ਨਾ।
ਹਾਂ। ਹੂੰ।
ਇਹ ਪਰਹੇਜ਼ ਵੱਡੀ ਗੱਲ ਹੈ।
ਪਰਹੇਜ਼ ਵੱਡੀ ਗੱਲ ਆ।
ਇਹਨੇ ਵੀ ਵਰਕ ਕਰਨਾ।
ਹੂੰ
ਆਪਾਂ ਸਾਰੀ ਦਿਹਾੜੀ ਇਹਨੇ ਤੁੰਨੀ ਜਾਂਦੇ ਹਾਂ, ਤੁੰਨੀ ਜਾਂਦੇ ਹਾਂ, ਜਿਹੜਾ ਕੁਛ ਆਉਂਦਾ ਚੱਲ ਬਈ ਸਰੀਰ 'ਚ, ਜਿਹੜਾ ਕੁਛ ਆਉਂਦਾ ਚੱਲ ਬਈ ਸਰੀਰ 'ਚ।
ਇਹਨੇ ਵੀ ਹਾਜ਼ਮ ਕਰਕੇ ਵੀ ਵਰਕ ਕਰਨਾ, ਇਹਦਾ ਜ਼ੋਰ ਲੱਗਦਾ।
ਬਿਲਕੁਲ, ਇਹਦਾ ਵੀ ਜ਼ੋਰ ਲੱਗਦਾ। ਹੂੰ।
ਆਪਾਂ ਇਹਨੂੰ ਵੀ ਮਾੜਾ ਮੋਟਾ ਟਾਈਮ ਦੇਵੋ ਵੀ ਤੂੰ ਵੀ ਵਰਕ ਕਰ।
ਲੈ ਉੱਪਲ ਸਾਹਿਬ, ਫਿਰ ਆਪਦਾ
ਆਪਾਂ ਜਦੋਂ ਥੱਕ ਜਾਂਦੇ ਹਾਂ, ਆਪਾਂ ਕਹਿੰਦੇ ਯਾਰ ਪੈ ਜਾਈਏ ਸੌਂ, ਇਹਨੂੰ ਤਾਂ ਸੌਣ ਦਿੰਦੇ ਹੀ ਨਹੀਂ ਲੇਬਰ ਨੂੰ, ਦਿਲ ਨੂੰ ਤਾਂ ਸੌਣ ਹੀ ਨਹੀਂ ਦਿੰਦੇ।
ਸੌਂ ਗਏ, ਇਹਨੂੰ ਤਾਂ ਰੈਸਟ ਹੀ ਨਹੀਂ ਹੁੰਦੀ। ਹਾਂ,
ਇਹਦਾ ਚੌਵੀ ਘੰਟੇ ਚੱਲੋ ਚਾਲਾ ਚੱਲੋ ਚਾਲਾ। ਜਿੱਦੇ ਇਹ ਬੰਦ ਹੋ ਗਿਆ, ਉਹਦੇ ਆਪਾਂ ਬੰਦ ਹੋ ਗਏ,
ਉਹ ਸਤਿ ਸ਼੍ਰੀ ਅਕਾਲ।
ਉਹਦੇ ਸਤਿ ਸ੍ਰੀ ਅਕਾਲ ਜੀ।
ਲੈ ਉੱਪਲ ਸਾਹਿਬ, ਐਡਰੈਸ ਦੱਸੋ ਆਪਦਾ ਵੀ ਕਿੱਥੇ ਪਹੁੰਚਦੇ ਹੋ ਜਾਣ ਲੋਕ ਤੁਹਾਡੇ ਕੋਲੇ।
ਹਾਂਜੀ, ਮੈਂ ਵੈਦ ਸਰਜੀਤ ਸਿੰਘ ਉੱਪਲ ਰਾਏਕੋਟ ਤੋਂ ਬੋਲਦਾ ਜੀ, ਨੂਰਾ ਮਾਹੀ ਬੱਸ ਸਟੈਂਡ ਦੇ ਕੋਲੇ, ਜ਼ਿਲ੍ਹਾ ਸਾਨੂੰ ਲੁਧਿਆਣਾ ਪੈਂਦਾ। ਅਤੇ ਇਹ ਆਉਣਾ ਤੁਸੀਂ ਰੂਪ ਸਟੂਡੀਓ ਦੇ ਕੋਲੇ ਆਉਣਾ ਜੀ।
ਹੂੰ।
ਰੂਪ ਸਟੂਡੀਓ ਦੇ ਕੋਲੇ ਜਦੋਂ ਬੱਸ ਸਟੈਂਡ ਉੱਤਰ ਗਏ, ਖੱਬੇ ਹੱਥ ਆਉਣਾ ਗਾ।
ਖੱਬੇ ਖੱਬੇ ਆਈ ਜਾਣਾ। ਹੂੰ।
ਅਗਲਾ ਸੱਜੇ ਹੱਥ ਜਾ ਵੜਦਾ ਪਰਲੇ ਪਾਸੇ, ਉੱਧਰ ਨਹੀਂ ਜਾਣਾ, ਖੱਬੇ ਹੱਥ, ਜਿਹੜਾ ਆਪਣਾ ਖੱਬਾ ਹੱਥ ਉਸ ਹੱਥ ਤੁਰਿਆ ਆਉਣਾ ਸੜਕ।
ਹਾਂ ਹਾਂ।
ਸਾਰੀਆਂ ਦਸ ਬਾਰਾਂ ਦੁਕਾਨਾਂ ਛੱਡ ਕੇ ਆਪਣਾ ਸਟੋਰ ਆ ਉੱਪਲ ਆਯੁਰਵੈਦਿਕ ਸਟੋਰ।
ਤੇ ਉੱਪਲ ਸਾਹਿਬ, ਮੋਬਾਈਲ ਨੰਬਰ ਦੱਸ ਦਿਓ।
ਹਾਂਜੀ, ਇਕਿਆਸੀ ਚਾਰ ਬਾਹਠ ਛਿਆਹਠ ਸੱਤ ਬਾਈ, ਇਕਿਆਸੀ ਚਾਰ ਬਾਹਠ ਛਿਆਹਠ ਸੱਤ ਬਾਈ, ਬਿਆਸੀ ਛੇ ਸੌ ਇਕਤਾਲੀ ਵੀਹ ਛੇ ਸੌ ਤਿੰਨ, ਬਿਆਸੀ ਛੇ ਸੌ ਇਕਤਾਲੀ ਵੀਹ ਛੇ ਸੌ ਤਿੰਨ। ਅਤੇ ਸੋਮਵਾਰ ਮੰਗਲਵਾਰ ਆਪਣਾ ਸਟੋਰ ਬੰਦ ਹੁੰਦਾ ਜੀ, ਉਹਦੇ ਦਵਾਈਆਂ ਵੀ ਬਣਾਉਣੀਆਂ ਹੁੰਦੀਆਂ ਨੇ।
ਛੁੱਟੀ ਹੁੰਦੀ ਹੈ। ਹਾਂ
ਅਤੇ ਜਦੋਂ ਫੋਨ ਕਰਨਾ, ਰਿਕੁਐਸਟ ਆ ਮੇਰੀ, ਅਤੇ ਸੱਤ ਤੋਂ ਲੈ ਕੇ ਦਸ ਵਜੇ ਤੱਕ ਜਿੰਨਾ ਮਰਜ਼ੀ ਫੋਨ ਕਰ ਲਿਓ ਜੀ, ਮੈਂ ਜਵਾਬ ਦੇਊਂਗਾ ਹੀ ਦੇਊਂਗਾ।
ਹਾਂ।
ਠੀਕ ਹੈ, ਮੈਂ ਆਪ ਗੱਲ ਕਰੂੰਗਾ ਜੀ।
ਤੇ ਤੁਸੀਂ ਗੱਲ ਆਪ ਕਰਦੇ ਹੋ? ਹਾਂ,
ਜੇ ਆਪਣੇ ਬੱਚਿਆਂ ਨੇ ਕਿਸੇ ਨੇ ਸੁਣ ਲਿਆ, ਉਹ ਮੈਨੂੰ ਦੱਸ ਦਿੰਦੇ ਆ, ਟਾਈਮ ਦੇ ਦਿੰਦੇ ਵੀ ਇਸ ਟਾਈਮ ਗੱਲ ਕਰ ਲਿਓ, ਫਿਰ ਉਹ ਆਪੇ ਗੱਲ ਕਰਨਗੇ ਅਤੇ ਮੈਂ ਜਵਾਬ ਦੇਊਂਗਾ ਜੀ।
ਬਹੁਤ ਸ਼ੁਕਰੀਆ। ਇਹ ਇਹ ਤੁਹਾਡੀ ਸੇਵਾ ਉੱਪਲ ਸਾਹਿਬ, ਬਹੁਤ ਧੰਨਵਾਦ ਤੁਹਾਡਾ ਤੇ ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ ਜੀ।